ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਵਾਂ ਆਪਣੇ ਬੱਚਿਆਂ ਦੀ ਕਾਮਯਾਬੀ ਲਈ ਇਹ 2 ਕੰਮ ਜ਼ਰੂਰ ਕਰੋ, ਫਿਰ ਦੇਖਣਾ ਚਮਤਕਾਰ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਗੱਲ ਕਰਨ ਵਾਲੇ ਹਾਂ ਜੀ ਕਿ ਮਾਵਾਂ ਆਪਣੇ ਬੱਚਿਆਂ ਦੀ ਕਾਮਯਾਬੀ ਲਈ ਜੇਕਰ ਇਹ 2 ਕੰਮ ਕਰ ਲੈਂਦੀਆਂ ਹਨ ਤਾਂ ਉਹਨਾਂ ਦੀ ਤਰੱਕੀ ਦੇਖ ਕੇ ਦੁਨੀਆ ਹੈਰਾਨ ਰਹਿ ਜਾਵੇਗੀ। ਇਹ ਕੰਮ ਕਦੋਂ ਤੇ ਕਿਵੇਂ ਕਰਨੇ ਹਨ, ਇਸ ਬਾਰੇ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਵਿਚਾਰ ਕਰਨ ਵਾਲੇ ਹਾਂ ਜੀ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਵਿੱਚ ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਗਵਾਉਣਾ ਜੀ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਸਾਧ ਸੰਗਤ ਜੀ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦਾ ਜੋ ਵਿਸ਼ਾ ਹੈ ਜੀ, ਮਾਵਾਂ ਆਪਣੇ ਬੱਚਿਆਂ ਦੇ ਲਈ ਤਰੱਕੀ ਚਾਹੁੰਦੀਆਂ ਹਨ, ਕਾਮਯਾਬੀਆਂ ਚਾਹੁੰਦੀਆਂ ਹਨ, ਉਹ ਮਾਵਾਂ ਸਾਧ ਸੰਗਤ ਜੀ ਹਰ ਰੋਜ਼ ਕਰਿਆ ਕਰਨ 2 ਕੰਮ। ਜਿਵੇਂ ਸਾਧ ਸੰਗਤ ਜੀ, ਬੱਚੇ ਕਹਿਣੇ ਤੋਂ ਬਾਹਰ ਹੁੰਦੇ ਹਨ, ਕਈ ਬੱਚੇ ਕਹਿਣਾ ਹੀ ਨਹੀਂ ਮੰਨਦੇ ਜਾਂ ਪੜ੍ਹਾਈ ਦੇ ਵਿੱਚ ਇੰਟੈਲੀਜੈਂਟ ਨਹੀਂ ਹੁੰਦੇ। ਸਾਧ ਸੰਗਤ ਜੀ, ਉਹ ਭੈਣਾਂ ਮਾਵਾਂ ਇਹ ਕੰਮ ਜਦੋਂ ਹਰ ਰੋਜ਼ ਆਪਣੀ ਜ਼ਿੰਦਗੀ ਦੇ ਵਿੱਚ ਕਰਨੇ ਸ਼ੁਰੂ ਕਰ ਦਿੰਦੀਆਂ ਹਨ ਤਾਂ ਸਾਧ ਸੰਗਤ ਜੀ, ਉਹਨਾਂ ਦੇ ਜਿਹੜੇ ਬੱਚੇ ਹਨ, ਬੱਚਿਆਂ ਦੀ ਕਾਮਯਾਬੀ ਦੇ ਲਈ ਫਿਰ ਰਸਤੇ ਖੁੱਲ੍ਹ ਜਾਂਦੇ ਹਨ। ਉਹ ਕਿਹੜੇ 2 ਕੰਮ ਹਨ ਸਾਧ ਸੰਗਤ ਜੀ, ਜੋ ਹਰ ਰੋਜ਼ ਸਾਨੂੰ ਕਰਨੇ ਚਾਹੀਦੇ ਹਨ ਆਪਣੇ ਬੱਚਿਆਂ ਦੀ ਕਾਮਯਾਬੀ ਦੇ ਲਈ? ਅੱਜ ਦੀ ਵੀਡੀਓ ਦੇ ਵਿੱਚ ਅਸੀਂ ਇਸੇ ਹੀ ਬਾਰੇ ਤੁਹਾਡੇ ਨਾਲ ਵਿਚਾਰ ਸਾਂਝੇ ਕਰਨ ਵਾਲੇ ਹਾਂ ਜੀ। ਉਸ ਤੋਂ ਪਹਿਲਾਂ ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਹੈ ਜੀ ਕਿ ਜੇਕਰ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ ਜੀ, ਵੀਡੀਓ ਨੂੰ ਲਾਈਕ ਜ਼ਰੂਰ ਕਰ ਦੇਣਾ ਜੀ। ਸਾਧ ਸੰਗਤ ਜੀ, ਜਿਨ੍ਹਾਂ ਦੇ ਬੱਚੇ ਕਹਿਣਾ ਨਹੀਂ ਮੰਨਦੇ ਜਾਂ ਫਿਰ ਕਹਿਣੇ ਤੋਂ ਬਾਹਰ ਹਨ, ਤਾਂ ਉਹ ਭੈਣ ਭਰਾ, ਮਾਵਾਂ ਭੈਣਾਂ ਜੋ ਵੀ ਜਿਨ੍ਹਾਂ ਦੇ ਬੱਚੇ ਕਹਿਣਾ ਨਹੀਂ ਮੰਨਦੇ, ਤਾਂ ਸਾਧ ਸੰਗਤ ਜੀ, ਪਹਿਲੀ ਤਾਂ ਗੱਲ ਇਹ ਹੈ ਕਿ ਉਹਨਾਂ ਨੂੰ ਕਿਸੇ ਪੰਡਿਤ ਜਾਂ ਬਾਬੇ ਕੋਲ ਨਹੀਂ ਜਾਣਾ ਚਾਹੀਦਾ। ਹਰ ਰੋਜ਼ ਆਪਣੇ ਘਰ ਦੇ ਵਿੱਚ ਪਾਠ ਕਰਨਾ ਚਾਹੀਦਾ ਹੈ। ਤੇ ਸਾਧ ਸੰਗਤ ਜੀ, ਜਦੋਂ ਅਸੀਂ ਪਾਠ ਕਰਦੇ ਹਾਂ ਤਾਂ ਪਰਮਾਤਮਾ ਦੀ ਸਾਡੇ ਤੇ ਬੇਅੰਤ ਕਿਰਪਾ ਹੁੰਦੀ ਹੀ ਰਹਿੰਦੀ ਹੈ, ਕਿਉਂਕਿ ਜੋ ਚੀਜ਼ ਸਾਨੂੰ ਗੁਰਬਾਣੀ ਤੋਂ ਮਿਲਣੀ ਹੈ, ਉਹ ਸਾਧ ਸੰਗਤ ਜੀ ਹੋਰ ਸਾਨੂੰ ਕਿਤੇ ਨਹੀਂ ਮਿਲ ਸਕਦੀ।
ਭਾਵੇਂ ਅਸੀਂ ਕਿਤੇ ਵੀ ਚਲੇ ਜਾਈਏ, ਉਹ ਸਾਨੂੰ ਚੀਜ਼ ਪ੍ਰਾਪਤ ਹੋ ਕੇ ਹੀ ਰਹੇਗੀ ਜਿਹੜੀ ਸਾਡੇ ਭਾਗਾਂ ਵਿੱਚ ਲਿਖੀ ਹੁੰਦੀ ਹੈ। ਗੁਰਬਾਣੀ ਤੋਂ ਉੱਪਰ ਕੁਝ ਵੀ ਨਹੀਂ ਹੈ। ਜੇਕਰ ਕੋਈ ਕਹੇ ਸਾਨੂੰ ਇਹ ਤੋਂ ਆਹ ਚੀਜ਼ ਮਿਲੀ ਹੈ, ਉੱਥੋਂ ਇਹ ਮਿਲੀ ਹੈ, ਤਾਂ ਇਹ ਸਾਧ ਸੰਗਤ ਜੀ ਸਿਰਫ ਟੇਵੇ ਹੁੰਦੇ ਹਨ। ਕਈ ਵਾਰ ਉਹਨਾਂ ਦਾ ਟੇਵਾ ਚੱਲ ਜਾਂਦਾ ਹੈ, ਕੋਈ ਜਾਦੂ ਟੂਣਾ ਚੱਲ ਜਾਂਦਾ ਹੈ, ਉਹਨਾਂ ਦਾ ਕੰਮ ਤਾਂ ਵੈਸੇ ਵੀ ਸਿੱਧ ਹੋਣਾ ਹੁੰਦਾ ਹੈ ਤੇ ਉਹਨਾਂ ਨੂੰ ਲੱਗਦਾ ਹੈ ਅਸੀਂ ਜਿੱਥੇ ਜਾ ਕੇ ਆਏ ਹਾਂ ਉਹਨਾਂ ਨੇ ਹੀ ਸਾਡਾ ਕੰਮ ਸਫਲ ਕਰਵਾ ਦਿੱਤਾ ਹੈ। ਇਸ ਕਰਕੇ ਉਹ ਪਰਮਾਤਮਾ ਤੋਂ ਪਾਸਾ ਵੱਟ ਲੈਂਦੇ ਹਨ। ਪਰ ਸਾਧ ਸੰਗਤ ਜੀ, ਪਰਮਾਤਮਾ ਤੋਂ ਉੱਪਰ ਤਾਂ ਕੁਝ ਵੀ ਵੱਡਾ ਨਹੀਂ ਹੈ। ਪਰਮਾਤਮਾ ਪਰਮਾਤਮਾ ਹੀ ਹੈ। ਜੇ ਆਪਣੀ ਕਿਸਮਤ ਬਦਲ ਸਕਦੇ ਹਨ ਤਾਂ ਉਹ ਅਕਾਲ ਪੁਰਖ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਹੀ ਬਦਲ ਸਕਦੇ ਹਨ। ਇਸੇ ਤਰ੍ਹਾਂ ਹੀ ਸਾਧ ਸੰਗਤ ਜੀ, ਜੋ ਆਪਣੇ ਬੱਚੇ ਕਹਿਣੇ ਤੋਂ ਬਾਹਰ ਹੋ ਜਾਂਦੇ ਹਨ ਜਾਂ ਪੜ੍ਹਾਈ ਦੇ ਵਿੱਚ ਉਹਨਾਂ ਦਾ ਮਨ ਨਹੀਂ ਲੱਗਦਾ ਜਾਂ ਪੜ੍ਹਾਈ ਉਹਨਾਂ ਨੂੰ ਆਉਂਦੀ ਹੀ ਨਹੀਂ, ਤਾਂ ਕਈ ਵਾਰ ਉਹ ਆਪਣੇ ਮਾਤਾ ਪਿਤਾ ਦੇ ਵੱਡਿਆਂ ਦੇ ਅੱਗੇ ਗਲਤ ਬੋਲ ਜਾਂਦੇ ਹਨ, ਤਾਂ ਕਿਸੇ ਵੀ ਤਰ੍ਹਾਂ ਦੇ ਗਲਤ ਰਸਤੇ ਪੈ ਜਾਂਦੇ ਹਨ। ਤੁਹਾਡੇ ਬੱਚੇ ਘਰ ਤੋਂ ਜ਼ਿਆਦਾ ਬਾਹਰ ਸਮਾਂ ਬਤੀਤ ਕਰਦੇ ਹਨ, ਤਾਂ ਫਿਰ ਸਾਧ ਸੰਗਤ ਜੀ, ਤੁਸੀਂ ਹਰ ਰੋਜ਼ ਸਵੇਰੇ ਤੇ ਸ਼ਾਮ ਜਾਂ ਫਿਰ ਜਦੋਂ ਵੀ ਤੁਹਾਨੂੰ ਸਮਾਂ ਮਿਲਦਾ ਹੈ ਤਾਂ ਤੁਸੀਂ ਘਰ ਵਿੱਚ ਹੀ ਪਾਠ ਕਰਨਾ ਸ਼ੁਰੂ ਕਰ ਦਿਓ। ਜੇਕਰ ਤੁਹਾਨੂੰ ਪਾਠ ਨਹੀਂ ਵੀ ਆਉਂਦਾ, ਕਈ ਭੈਣ ਭਰਾ ਆਖ ਦਿੰਦੇ ਹਨ ਸ਼ਬਦ ਔਖੇ ਹਨ, ਪੜ੍ਹੇ ਨਹੀਂ ਜਾਂਦੇ, ਤਾਂ ਸਾਧ ਸੰਗਤ ਜੀ, ਮੂਲ ਮੰਤਰ ਦਾ ਜਾਪ ਤਾਂ ਸਾਨੂੰ ਸਭ ਨੂੰ ਆਉਂਦਾ ਹੈ, ਜਿਹੜਾ ਕਿ ਬੜਾ ਹੀ ਸਰਲ ਤੇ ਸੌਖਾ ਹੈ। ਇਸ ਕਰਕੇ ਸਾਧ ਸੰਗਤ ਜੀ, ਜੇ ਤੁਹਾਨੂੰ ਪਾਠ ਨਹੀਂ ਆਉਂਦਾ, ਸ਼ਬਦ ਔਖੇ ਲੱਗਦੇ ਹਨ, ਬਾਣੀ ਪੜ੍ਹਨੀ ਨਹੀਂ ਆਉਂਦੀ, ਤਾਂ ਤੁਸੀਂ ਮੂਲ ਮੰਤਰ ਦਾ ਜਾਪ ਵੀ ਕਰ ਸਕਦੇ ਹੋ। ਤਾਂ ਸਾਧ ਸੰਗਤ ਜੀ, ਤੁਸੀਂ ਪਾਠ ਕਰਨ ਦੇ ਸਮੇਂ ਪਹਿਲਾਂ ਤਾਂ ਪਾਠ ਕਰਨ ਤੋਂ ਪਹਿਲਾਂ ਅਰਦਾਸ ਬੇਨਤੀ ਪਰਮਾਤਮਾ ਜੀ ਦੇ ਅੱਗੇ ਹੱਥ ਜੋੜ ਕੇ ਕਰਨੀ ਹੈ ਤੇ ਫਿਰ ਹੀ ਤੁਸੀਂ ਪਾਠ ਸ਼ੁਰੂ ਕਰਨਾ ਹੈ। ਜਦੋਂ ਤੁਸੀਂ ਪਾਠ ਕਰਨ ਲੱਗਣਾ ਹੈ ਤਾਂ ਸਾਧ ਸੰਗਤ ਜੀ, ਆਪਣੇ ਕੋਲ ਇੱਕ ਗੜਵਾ ਜਲ ਦਾ ਭਰ ਕੇ ਰੱਖ ਲੈਣਾ ਹੈ। ਜਲ ਦਾ ਉਹ ਗੜਵਾ ਆਪਣੇ ਕੋਲ ਹੀ ਰੱਖਣਾ ਹੈ ਤੇ ਸਾਧ ਸੰਗਤ ਜੀ, ਤੁਸੀਂ ਪਾਠ ਕਰਦੇ ਰਹਿਣਾ ਹੈ। ਤੁਸੀਂ ਉਹਦੇ ਕੋਲ ਬੈਠ ਕੇ ਜਿੰਨਾ ਜ਼ਿਆਦਾ ਪਾਠ ਕਰੋਗੇ ਜਾਂ ਉਹ ਗੁਰਬਾਣੀ ਜਿੰਨੀ ਵੀ ਹੈ, ਉਹ ਸਾਧ ਸੰਗਤ ਜੀ ਉਸੇ ਹੀ ਜਲ ਵਿੱਚ ਸਮਾ ਜਾਂਦੀ ਹੈ।
ਅਤੇ ਉਹ ਜਿਹੜਾ ਪਾਣੀ ਹੁੰਦਾ ਹੈ ਉਹ ਅੰਮ੍ਰਿਤ ਬਣ ਜਾਂਦਾ ਹੈ, ਜਲ ਬਣ ਜਾਂਦਾ ਹੈ। ਜਿੰਨੀ ਵੀ ਵਾਰ ਸਾਡੇ ਘਰ ਵਿੱਚ ਸਾਧ ਸੰਗਤ ਜੀ ਬੱਚੇ ਪਾਣੀ ਮੰਗਦੇ ਹਨ ਜਾਂ ਪੀਣ ਲਈ ਕੋਈ ਵੀ ਮੈਂਬਰ ਮੰਗਦਾ ਹੈ, ਜਿਸ ਭਾਂਡੇ ਦੇ ਵਿੱਚ ਤੁਸੀਂ ਸਾਰਾ ਹੀ ਪਰਿਵਾਰ ਪਾਣੀ ਪੀਂਦੇ ਹੋ ਤਾਂ ਤੁਸੀਂ ਉਸ ਭਾਂਡੇ ਦੇ ਵਿੱਚ ਜਲ ਮਿਕਸ ਕਰ ਲੈਣਾ ਹੈ ਤੇ ਸਾਰੇ ਹੀ ਪਰਿਵਾਰ ਨੂੰ ਉਹ ਜਲ ਦੇਣਾ ਸ਼ੁਰੂ ਕਰ ਦੇਣਾ ਹੈ, ਖਾਸ ਕਰਕੇ ਆਪਣੇ ਬੱਚਿਆਂ ਨੂੰ। ਜਦੋਂ ਸਾਧ ਸੰਗਤ ਜੀ ਤੁਸੀਂ ਹਰ ਰੋਜ਼ ਇਹ ਤਰੀਕਾ ਅਪਣਾਉਣਾ ਸ਼ੁਰੂ ਕਰ ਦਿੱਤਾ ਤਾਂ ਸਾਧ ਸੰਗਤ ਜੀ ਤੁਹਾਡੇ ਬੱਚੇ ਹੌਲੀ ਹੌਲੀ ਬਿਲਕੁਲ ਸਹੀ ਰਸਤੇ ਤੇ ਆਉਣਾ ਸ਼ੁਰੂ ਕਰ ਦੇਣਗੇ, ਮਾਤਾ ਪਿਤਾ ਦਾ ਕਹਿਣਾ ਮੰਨਣਾ ਸ਼ੁਰੂ ਕਰ ਦੇਣਗੇ, ਪੜ੍ਹਾਈ ਵਿੱਚ ਮਨ ਲੱਗਣਾ ਸ਼ੁਰੂ ਹੋ ਜਾਵੇਗਾ ਤੇ ਜਿਹੜੇ ਬੱਚੇ ਅੱਗੇ ਬੋਲਦੇ ਹਨ ਉਹਨਾਂ ਦੀਆਂ ਗੱਲਾਂ ਵਿੱਚ ਵੀ ਸੁਧਾਰ ਆ ਜਾਵੇਗਾ। ਸਾਧ ਸੰਗਤ ਜੀ, ਕੋਸ਼ਿਸ਼ ਕਰਿਆ ਕਰੋ ਕਿ 6 ਦਿਨ ਤਾਂ ਤੁਸੀਂ ਆਪਣੇ ਰੁਝੇਵਿਆਂ ਦੀ ਜ਼ਿੰਦਗੀ ਦੇ ਵਿੱਚ ਬਤੀਤ ਕਰ ਦਿੰਦੇ ਹੋ, ਐਤਵਾਰ ਦਾ ਸਮਾਂ ਥੋੜ੍ਹਾ ਜਿਹਾ ਫ੍ਰੀ ਹੁੰਦਾ ਹੈ। ਇਸ ਦਿਨ ਜੇਕਰ ਹੋ ਸਕੇ ਆਪਣੇ ਬੱਚਿਆਂ ਨੂੰ ਕਿਸੇ ਨਾ ਕਿਸੇ ਗੁਰੂ ਘਰ ਦੇ ਵਿੱਚ ਜ਼ਰੂਰ ਲੈ ਕੇ ਜਾਇਆ ਕਰੋ। ਜੇਕਰ ਘਰ ਦੇ ਕੋਲ ਕੋਈ ਗੁਰਦੁਆਰਾ ਸਾਹਿਬ ਹੈ ਉੱਥੇ ਲੈ ਜਾਓ। ਜਿੱਥੇ ਵੀ ਤੁਹਾਡੇ ਪਿੰਡ ਦੇ ਲਾਗੇ ਜਾਂ ਘਰ ਦੇ ਨੇੜੇ ਹੈ ਗੁਰਦੁਆਰਾ ਸਾਹਿਬ ਹੋਵੇ, ਐਤਵਾਰ ਦੇ ਦਿਨ ਆਪਣੇ ਬੱਚੇ ਨੂੰ ਜ਼ਰੂਰ ਆਪਣੇ ਨਾਲ ਲੈ ਜਾ ਕੇ ਮੱਥਾ ਟਿਕਾ ਕੇ ਲਿਆਇਆ ਕਰੋ। ਹੁਣ ਕਈ ਭੈਣ ਭਰਾ ਸਾਧ ਸੰਗਤ ਜੀ ਇਹ ਵੀ ਸੋਚਣਗੇ ਕਿ ਉਹ ਤਾਂ ਪਾਣੀ ਹੁੰਦਾ ਹੈ, ਇਹ ਕਿੱਦਾਂ ਹੋ ਸਕਦਾ ਹੈ, ਇਹ ਤਾਂ ਗੱਲਾਂ ਹੀ ਹਨ। ਉਹ ਸੋਚਦੇ ਹਨ ਕਿ ਪਾਣੀ ਕਿਵੇਂ ਅੰਮ੍ਰਿਤ ਦਾ ਜਲ ਬਣ ਜਾਂਦਾ ਹੈ। ਸਾਧ ਸੰਗਤ ਜੀ, ਸੁਣਨ ਨੂੰ ਤਾਂ ਸਿਰਫ ਗੱਲਾਂ ਹੀ ਲੱਗਦੀਆਂ ਹਨ, ਪਰ ਜੇਕਰ ਆਪਾਂ ਕਰਾਂਗੇ ਤਾਂ ਇਹਨਾਂ ਗੱਲਾਂ ਦਾ ਸਾਡੇ ਬੱਚਿਆਂ ਤੇ ਅਸਰ ਹੋਣਾ ਸ਼ੁਰੂ ਹੋ ਜਾਵੇਗਾ। ਜਦੋਂ ਆਪਾਂ ਗੁਰਬਾਣੀ ਦਾ ਜਾਪ ਕਰਾਂਗੇ ਤੇ ਕੋਲ ਜਲ ਰੱਖ ਕੇ ਕਰਾਂਗੇ, ਉਹਦੇ ਵਿੱਚ ਸਾਰੀ ਹੀ ਗੁਰਬਾਣੀ ਸਮਾ ਜਾਵੇਗੀ। ਫਿਰ ਉਹ ਜਿਹੜਾ ਜਲ ਹੁੰਦਾ ਹੈ ਉਹ ਪਾਣੀ ਨਹੀਂ ਰਹਿ ਜਾਂਦਾ। ਇਸ ਤਰ੍ਹਾਂ ਸਾਧ ਸੰਗਤ ਜੀ ਤੁਸੀਂ ਹਰ ਰੋਜ਼ ਬੱਚਿਆਂ ਨੂੰ ਜਲ ਦੇਣਾ ਹੈ ਪਾਣੀ ਦੇ ਵਿੱਚ ਮਿਕਸ ਕਰਕੇ। ਤੇ ਸਾਧ ਸੰਗਤ ਜੀ ਇਸ ਦੇ ਨਾਲ ਉਹ ਜਿਹੜਾ ਜਲ ਹੋਵੇਗਾ, ਜਿਵੇਂ ਕੋਈ ਵੀ ਤੁਸੀਂ ਘਰ ਦੇ ਵਿੱਚ ਚੀਜ਼ ਬਣਾਉਣੀ ਹੈ, ਪ੍ਰਸ਼ਾਦਾ ਤਿਆਰ ਕਰਨਾ ਹੈ, ਆਟਾ ਗੁੰਨਦੇ ਹੋ ਤਾਂ ਆਟੇ ਦੇ ਵਿੱਚ ਵੀ ਜਲ ਮਿਕਸ ਕਰ ਲੈਣਾ ਹੈ।
ਸਬਜ਼ੀ ਤਿਆਰ ਕਰਦੇ ਹੋ, ਉਸ ਵਿੱਚ ਵੀ ਇਸ ਜਲ ਨੂੰ ਪਾ ਲੈਣਾ ਹੈ। ਇਸੇ ਤਰ੍ਹਾਂ ਤੁਸੀਂ ਹਰ ਰੋਜ਼ ਆਪਣੇ ਬੱਚੇ ਦੀ ਖਾਣ ਵਾਲੀਆਂ ਚੀਜ਼ਾਂ ਦੇ ਵਿੱਚ ਜਲ ਮਿਕਸ ਕਰ ਦੇਣਾ ਹੈ, ਕਿਉਂਕਿ ਸਾਧ ਸੰਗਤ ਜੀ, ਇਸ ਦੇ ਨਾਲ ਤੁਹਾਡੇ ਬੱਚੇ ਵਧੀਆ ਰਸਤੇ ਉੱਤੇ ਆ ਜਾਣਗੇ। ਇਸ ਦੇ ਤੁਹਾਨੂੰ ਹੋਰ ਵੀ ਫਾਇਦਾ ਹੋਵੇਗਾ। ਤੁਹਾਡੇ ਘਰ ਦੇ ਵਿੱਚ ਸਾਧ ਸੰਗਤ ਜੀ ਬਰਕਤ ਪੈਣੀ ਸ਼ੁਰੂ ਹੋ ਜਾਵੇਗੀ, ਕਿਉਂਕਿ ਜਿਸ ਦੇ ਘਰ ਵਿੱਚ ਪਾਠ ਦੀ ਮਹਿਮਾ ਚੱਲ ਪੈਂਦੀ ਹੈ, ਉਸ ਘਰ ਦੇ ਬਾਕੀ ਜੀਆਂ ਨੂੰ ਵੀ ਸੋਝੀ ਆਉਣੀ ਸ਼ੁਰੂ ਹੋ ਜਾਂਦੀ ਹੈ। ਜੇਕਰ ਅਸੀਂ ਵੀ ਗੁਰਬਾਣੀ ਦੇ ਨਾਲ ਜੁੜੀਏ ਇਸ ਤਰੀਕੇ ਦੇ ਨਾਲ, ਫਿਰ ਪਰਮਾਤਮਾ ਜੀ ਤੁਹਾਡੀ ਕਮਾਈ ਦੇ ਵਿੱਚ ਬਰਕਤ ਪਾ ਦੇਣਗੇ। ਤੁਹਾਡੇ ਘਰ ਦੇ ਵਿੱਚ ਥੋੜ੍ਹੀ ਚੀਜ਼ ਵੀ ਬਹੁਤੀ ਹੋ ਕੇ ਵਰਤਣੀ ਸ਼ੁਰੂ ਹੋ ਜਾਵੇਗੀ, ਕਿਉਂਕਿ ਹਰ ਚੀਜ਼ ਦੇ ਵਿੱਚ ਸਾਧ ਸੰਗਤ ਜੀ ਗੁਰਬਾਣੀ ਆ ਜਾਵੇਗੀ। ਹਰ ਚੀਜ਼ ਦੇ ਵਿੱਚ ਲਈ ਗੁਰਬਾਣੀ ਪੜ੍ਹੀ ਜਾਵੇਗੀ ਤੇ ਸ਼ਬਦ ਹੋਣਗੇ ਤੇ ਉਸਦੇ ਅਰਥ ਹੋਣਗੇ, ਤਾਂ ਸਾਧ ਸੰਗਤ ਜੀ ਉਸ ਚੀਜ਼ ਵਿੱਚ ਬਰਕਤ ਆਉਣੀ ਲਾਜ਼ਮੀ ਹੋ ਜਾਵੇਗੀ। ਇਸ ਤਰ੍ਹਾਂ ਸਾਧ ਸੰਗਤ ਜੀ, ਕਈ ਪੇਰੈਂਟਸ ਨੇ ਜਿਹੜੇ ਆਪਣੇ ਬੱਚਿਆਂ ਨੂੰ ਜਦੋਂ ਉਹ ਗਲਤ ਰਸਤੇ 'ਤੇ ਚਲੇ ਜਾਂਦੇ ਹਨ, ਉਹਨਾਂ ਨੂੰ ਕਾਫੀ ਝਿੜਕਦੇ ਹਨ, ਤੇ ਜਦੋਂ ਸਾਧ ਸੰਗਤ ਜੀ ਆਪਾਂ ਆਪਣੇ ਬੱਚਿਆਂ ਨੂੰ ਝਿੜਕਦੇ ਹਾਂ ਤਾਂ ਹੋਰ ਵੀ ਗਲਤ ਰਸਤਿਆਂ 'ਤੇ ਜਾਣਾ ਸ਼ੁਰੂ ਕਰ ਦਿੰਦੇ ਹਨ। ਇੱਕ ਗੱਲ ਹੋਰ ਦਾ ਖਾਸ ਧਿਆਨ ਰੱਖਣਾ ਹੈ, ਆਪਣੇ ਬੱਚੇ ਦੇ ਨਾਲ ਦਿਲ ਦੀਆਂ ਗੱਲਾਂ ਸਾਂਝੀਆਂ ਕਰੋ, ਕਿਉਂਕਿ ਉਹਨਾਂ ਨੂੰ ਵਿਸ਼ਵਾਸ ਹੋ ਜਾਵੇ ਕਿ ਉਹਨਾਂ ਦੇ ਲਈ ਤੁਸੀਂ ਬੜੇ ਖਾਸ ਹੋ, ਤੇ ਉਹਨਾਂ ਨੂੰ ਆਪਣੇ ਤੋਂ ਇੰਨਾ ਯਕੀਨ ਬਣਾ ਲਵੋ ਕਿ ਫਰੈਂਡ ਸਰਕਲ ਬਣਾ ਲਵੋ। ਉਹਨਾਂ ਨੂੰ ਲੱਗੇ ਜਿਵੇਂ ਮੇਰੇ ਮਾਤਾ ਪਿਤਾ ਹਰ ਗੱਲ ਸ਼ੇਅਰ ਕਰਦੇ ਹਨ, ਤਾਂ ਮੈਂ ਵੀ ਇਹਨਾਂ ਦੇ ਨਾਲ ਸ਼ੇਅਰ ਕਰਾਂਗਾ। ਆਪਣੇ ਬੱਚਿਆਂ ਨੂੰ ਛੋਟੀਆਂ-ਛੋਟੀਆਂ ਗਤੀਵਿਧੀਆਂ ਬਾਰੇ ਹਰ ਰੋਜ਼ ਉਹਨਾਂ ਦੇ ਕੋਲੋਂ ਗੱਲਾਂ ਸੁਣਦੇ ਹੀ ਰਹੋ, ਤਾਂ ਕਿ ਤੁਹਾਨੂੰ ਪਤਾ ਲੱਗ ਜਾਵੇ ਕਿ ਤੁਹਾਡਾ ਬੱਚਾ ਕਿਸ ਰਸਤੇ 'ਤੇ ਜਾ ਰਿਹਾ ਹੈ, ਇਸ ਬੱਚੇ ਦੇ ਨਾਲ ਕਿਸ ਦਾ ਮੇਲ ਮਿਲਾਪ ਹੈ, ਕਿਹੜਾ ਬੱਚਾ ਇਸ ਦਾ ਫਰੈਂਡ ਹੈ, ਤਾਂ ਕਿ ਤੁਹਾਨੂੰ ਪਤਾ ਲੱਗ ਜਾਵੇ ਕਿ ਉਸ ਦੀ ਸੁਸਾਇਟੀ ਕਿਵੇਂ ਦੀ ਹੋ ਰਹੀ ਹੈ। ਸਾਧ ਸੰਗਤ ਜੀ, ਜਦੋਂ ਅਸੀਂ ਆਪਣੇ ਬੱਚਿਆਂ ਨੂੰ ਸਮਝਣ ਦੀ ਬਜਾਏ ਉਹਨਾਂ ਨੂੰ ਝਿੜਕਣਾ ਸ਼ੁਰੂ ਕਰ ਦਿੰਦੇ ਹਾਂ, ਤਾਂ ਬੱਚੇ ਹੋਰ ਵੀ ਜ਼ਿਆਦਾ ਗਲਤ ਰਸਤੇ 'ਤੇ ਜਾਣਾ ਸ਼ੁਰੂ ਕਰ ਦਿੰਦੇ ਹਨ।
ਕਿਉਂਕਿ ਉਹਨਾਂ ਦੇ ਮਨ ਵਿੱਚ ਇਸ ਤਰ੍ਹਾਂ ਕ੍ਰੋਧ ਭਰ ਜਾਂਦਾ ਹੈ, ਗਲਤ ਰਸਤਿਆਂ 'ਤੇ ਜਾਣਾ ਸ਼ੁਰੂ ਕਰ ਦਿੰਦੇ ਹਨ। ਆਪਣੇ ਘਰ ਪਰਿਵਾਰ ਦੇ ਮੈਂਬਰਾਂ ਤੋਂ ਵੀ ਸਾਧ ਸੰਗਤ ਜੀ ਉਹ ਨਫ਼ਰਤ ਵੰਡਣਾ ਸ਼ੁਰੂ ਕਰ ਦਿੰਦੇ ਹਨ। ਇਸੇ ਤਰ੍ਹਾਂ ਹੀ ਸਾਧ ਸੰਗਤ ਜੀ, ਜੇਕਰ ਤੁਹਾਡੇ ਵੀ ਬੱਚੇ ਤੁਹਾਡੇ ਕਹਿਣੇ ਤੋਂ ਬਾਹਰ ਹਨ, ਤੁਹਾਡਾ ਕਹਿਣਾ ਨਹੀਂ ਮੰਨਦੇ ਜਾਂ ਪੜ੍ਹਾਈ ਦੇ ਵਿੱਚ ਉਹਨਾਂ ਦਾ ਮਨ ਨਹੀਂ ਲੱਗਦਾ, ਤਾਂ ਜਿਸ ਤਰ੍ਹਾਂ ਵੀ ਸਾਧ ਸੰਗਤ ਜੀ ਤੁਹਾਡੇ ਬੱਚੇ ਦੇ ਕਹਿਣ ਦਾ ਭਾਵ ਗਲਤ ਰਸਤਿਆਂ 'ਤੇ ਉਹਨਾਂ ਨੂੰ ਕਿਸ ਪ੍ਰਕਾਰ ਦੀ ਪ੍ਰੋਬਲਮ ਹੈ, ਤਾਂ ਤੁਸੀਂ ਉਸ ਪ੍ਰੋਬਲਮ ਦਾ ਹੱਲ ਆਪ ਲੱਭੋ ਤੇ ਉਹਨਾਂ ਤੋਂ ਪਤਾ ਕਰੋ ਕਿ ਉਹਨਾਂ ਨੂੰ ਅਸਲ ਵਿੱਚ ਪ੍ਰੋਬਲਮ ਹੈ ਕੀ। ਹਰ ਗੱਲ ਦੀ ਤਹਿ ਤੱਕ ਜਾਓ। ਜੇ ਬੱਚਾ ਪਰੇਸ਼ਾਨ ਹੈ ਤਾਂ ਉਸ ਦੇ ਚਿਹਰੇ ਤੋਂ ਹੀ ਪਛਾਣਨਾ ਸ਼ੁਰੂ ਕਰ ਦਿਓ। ਤੇ ਜਦੋਂ ਵੀ ਤੁਹਾਡੇ ਬੱਚੇ ਦਾ ਦਿਨ ਤਿਉਹਾਰ, ਭਾਵ ਕਿ ਜਿਵੇਂ ਕਿ ਜਨਮ ਦਿਨ ਆ ਗਿਆ, ਤੇ ਘਰ ਵਿੱਚ ਪਾਰਟੀ ਕਰਨ ਦੀ ਬਜਾਏ ਜੇਕਰ ਤੁਸੀਂ ਗੁਰਦੁਆਰਾ ਸਾਹਿਬ ਕੜਾਹ ਪ੍ਰਸ਼ਾਦ ਦੀ ਦੇਗ ਬਣਾ ਕੇ ਲੈ ਕੇ ਜਾਓਗੇ ਤਾਂ ਤੁਹਾਡੇ ਬੱਚੇ ਤੇ ਪਰਮਾਤਮਾ ਜੀ ਦੀ ਮਿਹਰ ਭਰਿਆ ਹੱਥ ਹੋ ਜਾਵੇਗਾ। ਤਾਂ ਸਾਧ ਸੰਗਤ ਜੀ, ਜੇਕਰ ਤੁਸੀਂ ਪਾਠ ਨਹੀਂ ਕਰਦੇ ਤਾਂ ਪਾਠ ਅੱਜ ਤੋਂ ਹੀ ਕਰਨਾ ਸ਼ੁਰੂ ਕਰ ਦਿਓ। ਪਾਠ ਕਰਦੇ ਸਮੇਂ ਕੋਲ ਜਲ ਰੱਖੋ, ਕਿਉਂਕਿ ਜਲ ਦੇ ਵਿੱਚ ਹੀ ਇੰਨੀ ਤਾਕਤ ਹੈ ਕਿ ਤੁਹਾਡੇ ਬੱਚਿਆਂ ਦੀ ਕਾਮਯਾਬੀ ਦੇ ਰਸਤੇ ਆਪਣੇ ਆਪ ਹੀ ਖੁੱਲ੍ਹਣੇ ਸ਼ੁਰੂ ਹੋ ਜਾਣਗੇ। ਜਦੋਂ ਸਾਧ ਸੰਗਤ ਜੀ ਮਨੁੱਖ ਸਹੀ ਰਸਤੇ 'ਤੇ ਆ ਜਾਂਦਾ ਹੈ, ਜਦੋਂ ਗਲਤ ਰਸਤੇ 'ਤੇ ਹੁੰਦਾ ਹੈ, ਆਪਾਂ ਨੂੰ ਲੱਗਦਾ ਹੈ ਕਿ ਕੁਝ ਨਹੀਂ ਕਰਦਾ, ਇਹਦੀ ਕਿਸਮਤ ਮਾੜੀ ਹੋ ਗਈ ਹੈ, ਕੋਈ ਵੀ ਕੰਮ ਸਿੱਧ ਨਹੀਂ ਹੋਵੇਗਾ ਇਹਦੇ ਕੋਲੋਂ। ਤਾਂ ਸਾਧ ਸੰਗਤ ਜੀ, ਸਿੱਧ ਤਾਂ ਕੰਮ ਉਦੋਂ ਹੀ ਹੋਵੇਗਾ ਜਦੋਂ ਅਸੀਂ ਪਰਮਾਤਮਾ ਦੇ ਨਾਲ ਜੁੜਾਂਗੇ, ਕਿਉਂਕਿ ਮਨੁੱਖ ਹੀ ਹੈ ਜਿਹੜਾ ਆਪਣੇ ਮਨ ਦੇ ਵਿੱਚ ਗਲਤ ਵਿਚਾਰ ਲੈ ਕੇ ਆਉਂਦਾ ਹੈ, ਇਸ ਕਰਕੇ ਉਹ ਮਿਹਨਤ ਨਹੀਂ ਕਰਦਾ ਤੇ ਕਾਮਯਾਬ ਨਹੀਂ ਹੁੰਦਾ। ਤੇ ਜਦੋਂ ਸਾਧ ਸੰਗਤ ਜੀ ਇਹ ਇੱਕ ਉਪਾਅ ਵਾਂਗ ਕੰਮ ਕਰਨਾ ਸ਼ੁਰੂ ਕਰ ਦਿਓਗੇ ਤਾਂ ਇਸ ਤਰ੍ਹਾਂ ਤੁਸੀਂ ਜੇਕਰ ਕਰਦੇ ਹੀ ਰਹੋਗੇ ਤਾਂ ਤੁਹਾਡੇ ਘਰ ਦੇ ਵਿੱਚ ਬਰਕਤਾਂ ਆ ਜਾਣਗੀਆਂ।
ਬੱਚੇ ਤੁਹਾਡੇ ਸਹੀ ਰਸਤੇ ਤੇ ਜਾਣਾ ਸ਼ੁਰੂ ਕਰ ਦੇਣਗੇ। ਮੂਲ ਮੰਤਰ ਦਾ ਜਾਪ ਕਰੋ। ਇਸ ਤਰ੍ਹਾਂ ਸਾਧ ਸੰਗਤ ਜੀ, ਤੁਸੀਂ ਕਰਕੇ ਦੇਖ ਲੈਣਾ। ਸੋ ਸਾਧ ਸੰਗਤ ਜੀ, ਤਾਂ ਇਸ ਦਾ ਅਸਰ ਤੁਹਾਡੇ ਬੱਚੇ ਤੇ ਹੋਣਾ ਸ਼ੁਰੂ ਹੋ ਜਾਵੇਗਾ। ਸਾਧ ਸੰਗਤ ਜੀ, ਤੁਹਾਨੂੰ ਪਤਾ ਲੱਗ ਜਾਵੇਗਾ ਕਿ ਮੇਰੇ ਬੱਚੇ ਨੇ ਮਿਹਨਤ ਕਰਨੀ ਸ਼ੁਰੂ ਕਰ ਦਿੱਤੀ ਹੈ। ਉਹ ਕੰਮਾਂ ਕਾਰਾਂ ਵਿੱਚ ਧਿਆਨ ਦੇਣ ਲੱਗ ਜਾਵੇਗਾ। ਜੋ ਤੁਹਾਨੂੰ ਗਲਤ ਬੋਲਦੇ ਹਨ, ਇਹੋ ਜਿਹੀਆਂ ਮਾੜੀਆਂ ਆਦਤਾਂ ਨੂੰ ਛੱਡ ਦੇਣਗੇ। ਤੁਹਾਡੇ ਘਰ ਦੇ ਵਿੱਚੋਂ ਦੁੱਖਾਂ ਦਾ ਨਾਸ਼ ਹੋ ਜਾਵੇਗਾ। ਸੋ ਸਾਧ ਸੰਗਤ ਜੀ, ਇਹੀ ਸੀ ਆਪਣੀ ਅੱਜ ਦੀ ਵੀਡੀਓ। ਇਸ ਤਰ੍ਹਾਂ ਦੀਆਂ ਹੋਰ ਵੀਡੀਓ ਸੁਣਨ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਜੀ। ਸਾਧ ਸੰਗਤ ਜੀ, ਜਿੰਨਾ ਹੋ ਸਕੇ ਆਪਣੇ ਬੱਚਿਆਂ ਨੂੰ ਗੁਰਬਾਣੀ ਦੇ ਲੜ ਲਗਾਓ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਦੇ ਦਰ ਤੇ ਲੈ ਕੇ ਜਾਇਆ ਕਰੋ। ਗੁਰਬਾਣੀ ਦੇ ਨਾਲ ਜੋੜਨਾ ਸ਼ੁਰੂ ਕਰ ਦਿਓ। ਗੁਰੂ ਵਾਲੇ ਬਣਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।